ਸਤਿ ਸ੍ਰੀ ਅਕਾਲ ਦੋਸਤੋ, ਤੇ ਇੱਥੇ ਆਪਾਂ ਆਏ, ਇਹਨੂੰ ਸੋਲਾਂ ਮੀਲ ਕਹਿੰਦੇ ਨੇ। ਇੱਥੇ ਫਰੂਟ ਲਿਆ ਭੈਣ ਜੀ ਤੋਂ ਤੇ ਇਹਨਾਂ ਨੇ ਨਵਾਂ ਕੰਮ ਕਰਿਆ ਬਾਈ। ਐਵੇਂ ਦੇ ਲੋਕਾਂ ਨੂੰ ਸਪੋਰਟ ਕਰੋ, ਇੱਥੇ ਫਰੂਟ ਮਿਲਦਾ ਹੈਗਾ। बहन जी, मनाली से कितना दूर है जाते समय और क्या एड्रेस है?
पतली पुल से अब कितना होगा पतली पुल से यहाँ?
अंदाजा बता दो। मतलब ये मो- मोड़ आ गया। सोलह मील कहते हैं, सोलह मील।
सोलह मील।
ਠੀਕ ਹੈ ਜੀ। ਔਰ ਆਜ ਯਾਰ ਭੈਣ ਕੋਲ ਜ਼ਰੂਰ ਲੈ ਕੇ ਜਾਇਓ ਫਰੂਟ। ਜਿਹੜੇ ਵੀ ਵੀਰ ਭਰਾ ਜਾਂਦੇ ਨੇ, ਸਪੋਰਟ ਕਰੋ ਵੱਧ ਤੋਂ ਵੱਧ। ਸਾਡੀ ਵੱਡੀ ਭੈਣ ਹੈ। ਠੀਕ ਹੈ ਜੀ, ਠੀਕ ਹੈ ਜੀ, ਧੰਨਵਾਦ। ਦੋਸਤੋ, ਇਹ ਜਿਹੜੇ ਨੇ ਸੋਲਾਂ ਮੀਲ ਕਹਿੰਦੇ ਨੇ ਰੋਡ ਨੂੰ, ਤੇ ਇੱਥੇ ਇੱਕ ਸਾਡੀ ਭੈਣ ਵਿਚਾਰੀ, ਇਹਦੀ ਦੁਕਾਨ ਹੈ ਤੇ ਫਰੂਟ ਜ਼ਰੂਰ ਲੈਣਾ ਆਇਓ। ਫਰੂਟ ਲਿਆ ਇੱਥੇ।
ये भी पड़ा है इधर थोड़ा।
सोलह मील कहते हैं बहन जी। ठीक है, ठीक है जी। भगवान आपको हर खुशी दे बहन जी, शुक्रिया।